ਤੁਸੀਂ ਦੇਖ ਰਹੇ ਹੋ Police Darpan ਤੇ ਮੈਂ ਹਾਂ ਤੁਹਾਡਾ ਹਰਜੀਤ ਸਿੰਘ। ਅੱਜ ਵਾਰਡ ਨੰਬਰ 39 ਵਿੱਚ ਜੋ ਲੋਕਾਂ ਦੁਆਰਾ ਮਲਬਾ ਪਾ ਕੇ ਸੜਕਾਂ ਉੱਚੀਆਂ ਨੀਵੀਆਂ ਕੀਤੀਆਂ ਗਈਆਂ ਸੀ, ਤੇ ਉਸ ਏਰੀਏ ਦੇ ਕੌਂਸਲਰ ਲੱਕੀ ਦਾਦਰਾ ਜੀ ਵੱਲੋਂ ਮਤਲਬ ਕਿ ਬੁਲਡੋਜ਼ਰ ਮੰਗਾ ਕੇ ਸੜਕ ਨੂੰ ਸਿੱਧਾ ਕਰਾਇਆ ਜਾ ਰਿਹਾ ਹੈ। ਚਲੋ ਆਓ ਉਹਨਾਂ ਨਾਲ ਆਪਾਂ ਗੱਲ ਕਰਦੇ ਹਾਂ ਜੀ। ਹਾਂਜੀ ਭਾਜੀ, ਕੀ ਨਾਮ ਜੀ?
ਮੇਰਾ ਨਾਮ ਸੁਰੇਸ਼ ਲੱਕੀ ਆ ਜੀ। ਮੈਂ 39 ਨੰਬਰ ਵਾਰਡ ਤੋਂ ਕੌਂਸਲਰ ਦੇ ਹਸਬੈਂਡ ਆ ਜੀ। ਤੇ
ਹਾਂ ਭਾਜੀ, ਜਿੱਦਾਂ ਕਿ ਸੜਕ ਦੇ ਵਿੱਚ ਆ ਜਿੱਦਾਂ ਹੁਣ ਤੁਸੀਂ ਬੁਲਡੋਜ਼ਰ ਨਾਲ ਕੰਮ ਕਰਾ ਰਹੇ, ਤੇ ਇਹਦਾ ਕੀ ਪਰਪਸ ਕੀ ਹੈ ਜੀ?
ਕਾਫੀ ਟਾਈਮ ਤੋਂ ਨਾ ਮੈਨੂੰ ਮੁਹੱਲੇ ਵਾਲਿਆਂ ਦੀਆਂ ਕਾਫੀ ਸ਼ਿਕਾਇਤਾਂ ਆ ਰਹੀਆਂ ਸੀ ਵੀ ਸੜਕ ਜਿਹੜੀ ਬਹੁਤ ਉੱਚੀ ਨੀਵੀਂ ਆ, ਬਹੁਤ ਕਾਫੀ ਵੱਡੇ ਵੱਡੇ ਖੱਡੇ ਆ। ਮੈਂ ਆ ਕੇ ਵੀ ਦੇਖਿਆ, ਬਹੁਤ ਵੱਡੇ ਖੱਡੇ ਆ, ਤੇ ਜਿਨ੍ਹਾਂ ਕਰਕੇ ਨਾ ਆਵਾਜਾਈ 'ਚ ਬੜੀ ਪ੍ਰੋਬਲਮ ਆਉਂਦੀ ਸੀ, ਕਾਫੀ ਐਕਸੀਡੈਂਟ ਹੁੰਦੇ ਸੀ ਬਰਸਾਤਾਂ ਦੇ ਦਿਨਾਂ ਵਿੱਚ ਖਾਸ ਤੌਰ ਤੇ। ਇਸ ਲਈ ਮੈਂ ਨਾ ਅੱਜ ਡਿੱਚ ਮੰਗਾ ਕੇ ਕਾਰਪੋਰੇਸ਼ਨ ਤੋਂ ਤੇ ਸੜਕ ਪੱਧਰੀ ਕਰਾ ਰਹੇ ਹਾਂ ਵੀ ਤਾਂ ਕਿ ਇਲਾਕਾ ਨਿਵਾਸੀਆਂ ਨੂੰ ਜਿਹੜੇ ਖੱਡੇ ਆ ਉਹਦੀ ਪ੍ਰੋਬਲਮ ਨਾ ਆਵੇ ਤੇ ਸੜਕ ਥੋੜੀ ਪੱਧਰੀ ਹੋ ਜਾਵੇ।
ਸਰ, ਜਿਹੜੇ ਆ ਖੱਡੇ ਮਿੱਟੀ ਪਈ ਆ, ਇਹ ਜਿੱਦਾਂ ਕਿ ਟਰਾਲੀਆਂ ਵਾਲੇ ਸਿੱਟ ਜਾਂਦੇ, ਉਹੀ ਆ ਜੀ ਜਿੱਦਾਂ ਕਿ?
ਹਾਂ, ਟਰਾਲੀਆਂ ਵਾਲੇ ਸਿੱਟ ਜਾਂਦੇ ਆ ਜੀ, ਉਹ ਕਿਤੇ ਉੱਚੀ ਆ ਕਿਤੇ ਨੀਵੀਂ ਆ ਜੀ, ਇਸ ਲਈ ਬਹੁਤ ਵੱਡੇ ਵੱਡੇ ਟੋਏ ਬਣੇ ਹੋਏ ਆ ਤੇ ਉਹਨਾਂ ਨੂੰ ਆਪਾਂ ਅੱਜ ਠੀਕ ਕਰਾਉਣ ਦਾ ਸ਼ੁਰੂ ਕੀਤਾ ਜੀ ਕੰਮ। ਸਾਰੀ ਸੜਕ ਪੂਰੀ ਅਖੀਰ ਤੱਕ, ਖਾਂਬਰੇ ਤੱਕ ਠੀਕ ਕਰਾਈ ਜਾਊਗੀ, ਸਾਰੀ ਪੱਧਰੀ ਕਰਾਈ ਜਾਊਗੀ ਜੀ।
ਹਾਂਜੀ, ਇਹ ਸੜਕ ਖਾਂਬਰਾ ਚਰਚ ਜਿਹੜੀ ਵਰਲਡ ਫੇਮਸ ਹੈ, ਉਹਨੂੰ ਲਿੰਕ ਰੋਡ ਆ ਔਰ ਵਾਰਡ ਤੁਹਾਡਾ ਪੈਂਦਾ ਹਨਾ, ਕਈ ਵਾਰਡਾਂ ਦੇ ਲੋਕ ਇੱਥੋਂ ਲੰਘਦੇ ਨੇ, ਤੇ ਇਹ ਜ਼ਰੂਰੀ ਸੀਗਾ ਨਾ ਜੀ ਇੱਦਾਂ ਜਿੱਦਾਂ ਜੋ ਇੱਥੇ ਦੀ।
ਹਾਂਜੀ, ਹਾਂਜੀ ਹਾਂ, ਹਾਂਜੀ, ਬਹੁਤ ਜ਼ਰੂਰੀ ਸੀ ਜੀ, ਬਹੁਤ। ਇਹ ਸੜਕ ਬਹੁਤ ਚੱਲਦੀ ਆ ਜੀ, ਬਹੁਤ ਜ਼ਿਆਦਾ ਚੱਲਦੀ ਆ ਜੀ, ਕਾਫੀ ਆਵਾਜਾਈ ਹੈ ਇੱਥੇ।
ਸਰ, ਵੈਸੇ ਉਹ ਤਾਂ ਸੜਕ ਕਦੋਂ ਤੱਕ ਬਣੂਗੀ ਇਹ?
ਸੜਕ ਦਾ ਹਜੇ ਕਾਫੀ ਟਾਈਮ, 5-7 ਮਹੀਨੇ ਹਜੇ ਲੱਗ ਜਾਣਗੇ, ਪਰ ਮੈਂ ਸੋਚਿਆ ਉਸ ਤੋਂ ਪਹਿਲਾਂ ਆਪਾਂ ਇੱਕ ਵਾਰੀ ਪੱਧਰੀ ਕਰਾ ਦਈਏ ਤਾਂ ਕਿ ਇਲਾਕਾ ਨਿਵਾਸੀਆਂ ਨੂੰ ਨਾ ਕੋਈ ਪ੍ਰੋਬਲਮ ਨਾ ਆਵੇ, ਕੋਈ ਡਿੱਗੇ ਨਾ, ਕੋਈ ਰਾਹਤ ਹੋਵੇ, ਕੋਈ ਬੱਚੇ ਨਾ ਡਿੱਗਣ, ਕੋਈ ਲੇਡੀਜ਼ ਨਾ ਡਿੱਗੇ, ਠੀਕ ਹੈ ਜੀ।
ਰਾਹਤ
ਤਾਂ ਕਰਕੇ ਅਸੀਂ ਅੱਜ ਇਹ ਸੜਕ ਪੱਧਰੀ ਕਰਾਉਣ ਦਾ ਸ਼ੁਰੂ ਕੀਤਾ ਕੰਮ।
ਕਿੰਨਾ ਕੁ ਵਾਇਆ ਹੈ ਜਿੱਥੇ ਤੱਕ ਇਹ ਇਦਾਂ ਬੁਲਡੋਜ਼ਰ?
ਇਹ ਮੇਰੇ ਹਿਸਾਬ ਨਾਲ ਇਹ ਸੜਕ 3 ਜਾਂ 4 ਕਿਲੋਮੀਟਰ ਦਾ ਵਾਇਆ ਬਣ ਜਾਂਦਾ।
ਅੱਛਾ ਜੀ,
ਹਾਂਜੀ, ਕਾਫੀ ਲੰਬੀ ਸੜਕ ਆ ਜੀ, ਇਹ ਸਾਰੀ ਖਰਾਬ ਆ ਜੀ। ਤੇ ਮੇਰਾ ਵਾਰਡ ਮੇਰਾ ਪਰਿਵਾਰ ਆ ਜੀ, ਇਸ ਲਈ ਮੈਂ ਇਹਨੂੰ ਪਹਿਲ ਦੇ ਆਧਾਰ ਤੇ ਸਾਰੀ ਪੂਰੀ ਠੀਕ ਕਰਾਊਂਗਾ ਤੇ ਇਹਨੂੰ ਬਣਾਵਾਂਗੇ ਵੀ ਜਲਦੀ ਤੋਂ ਜਲਦੀ। 4 ਜਾਂ 5 ਮਹੀਨਿਆਂ ਵਿੱਚ ਮੈਨੂੰ ਕੋਸ਼ਿਸ਼ ਆ ਵੀ ਮੈਂ ਇਹ ਸੜਕ ਬਣਾ ਦਊਂਗਾ ਜੀ। ਹਾਂਜੀ, ਠੀਕ ਹੈ।
ਧੰਨਵਾਦ।
ਹਾਂਜੀ, ਵਾਰਡ ਨੰਬਰ 39 ਦੇ ਜੋ ਲੋਕੀ ਇੱਥੋਂ ਲੰਘ ਰਹੇ ਨੇ, ਚਲੋ ਆਪਾਂ ਉਹਨਾਂ ਨਾਲ ਗੱਲ ਕਰੀਏ। ਹਾਂਜੀ ਭਾਜੀ, ਕੀ ਨਾਮ?
मेरा नाम राकेश शर्मा है और मेरा न्यू जलंधर इनक्लेव में मकान है।
अच्छा शर्मा जी, ये जो सड़क थोड़ा टोए टिब्बे वाली थी और काउंसलर जी ने बुलडोजर मंगा के इसको थोड़ा सीधा करवा रहे हैं, आपको कैसा लग रहा है?
ये बहुत ही बढ़िया काम है। लक्की पाजी समझ लो कि इस कॉलोनी में, चलो पहले भी हम लोग उनको जानते हैं, बहुत ही अच्छे नेक इंसान हैं और बहुत ही ਚੰਗਾ काम कर रहे हैं और आने वाले समय में उम्मीद करूंगा इससे भी ਚੰਗਾ काम करेंगे।
ये जो टोए, जो खड्डे थे, खड्डों से आपको राहत मिलेगी ना, ये जो सब सीधा करवा रहे सड़क?
बिल्कुल मिलेगी, 100% मिलेगी और मैं उम्मीद करूंगा कि बहुत जल्दी पक्की से पक्की भी सड़क बनवाएं।
ਧੰਨਵਾਦ।
बहुत बहुत धन्यवाद जी।
ਆਓ ਆਪਾਂ ਜਾਣਕਾਰੀ ਲਈਏ। ਹਾਂਜੀ ਭਾਈ, ਕੀ ਨਾਮ ਜੀ?
मेरा नाम बृजमोहन है जी।
ਹਾਂਜੀ ਬ੍ਰਿਜਮੋਹਨ ਜੀ, ਜਿੱਦਾਂ ਕਿ ਕੌਂਸਲਰ ਸਾਹਿਬ ਆ ਬੁਲਡੋਜ਼ਰ ਨਾਲ ਸੜਕ ਸਿੱਧੀ ਕਰਾ ਰਹੇ ਆ, ਇਹਦੇ ਬਾਰੇ ਤੁਸੀਂ ਦੱਸੋ, ਤੁਹਾਡਾ ਕੀ ਵਿਚਾਰ?
नहीं, बहुत बढ़िया जी, बहुत रोड टूटी हुई थी, ये तो मतलब एक तरह से बहुत बढ़िया काम कर रही है। अगर करके बराबर करके सीधा रोड हो जाएगा, पानी जगह जगह खड्डा, आने जाने का बहुत प्रॉब्लम हो रहा था। ठीक है, बहुत बढ़िया काम हो रहा है ये।
इससे जैसे आवाजाही में भी थोड़ी राहत हो जाएगी।
नहीं, बहुत, हमारे लिए तो बहुत ही बढ़िया हो जाएगा सर। बहुत बहुत परेशानी होती थी इधर से आना जाना के तो दिल नहीं करता था, लेकिन अब बराबर हो जाएगा तो पानी खड़ा नहीं होगा, आने जाने का आसान हो जाएगा।
ਧੰਨਵਾਦ।
ठीक, धन्यवाद।
ਹਾਂਜੀ ਭਾਈ, ਕੀ ਨਾਮ ਜੀ?
ਸੁਖਵੰਤ ਸਿੰਘ ਮੇਰਾ ਨਾਮ ਜੀ।
ਅੱਛਾ ਭਾਈ, ਕਿੱਥੇ ਰਹਿੰਦੇ ਤੁਸੀਂ? ਇੱਥੇ ਰਹਿੰਦੇ?
ਹਾਂ ਜੀ, ਬਿਲਕੁਲ ਨਾਲ ਦੇ।
ਜੋ ਕੌਂਸਲਰ ਸਾਹਿਬ ਇਸ ਵੇਲੇ ਆ ਕਰਵਾ ਰਹੇ ਨੇ, ਆਪਣਾ ਸੜਕ ਪੱਧਰੀ ਕਰਾ ਰਹੇ ਬੁਲਡੋਜ਼ਰ ਨਾਲ, ਤੁਹਾਨੂੰ ਇਹ ਕਿਸ ਤਰ੍ਹਾਂ ਲੱਗ ਰਿਹਾ, ਇਹਦੇ ਬਾਰੇ ਦੱਸੋ।
ਬਹੁਤ ਅੱਛਾ ਲੱਗ ਰਿਹਾ। ਸਾਡੇ ਕੌਂਸਲਰ ਲੱਕੀ ਭਾਜੀ ਕੰਮ ਕਰਾ ਰਹੇ ਆ, ਹੁਣ ਪੱਧਰੀ ਕਰਾ ਰਹੇ ਆ, ਉਹ ਥੋੜ੍ਹੀ ਦੇਰ 'ਚ ਨਵੀਂ ਬਣਾਉਣਗੇ ਸੜਕ। ਹਾਂਜੀ, ਸਾਨੂੰ ਬਹੁਤ ਅੱਛਾ ਲੱਗ ਰਿਹਾ।
ਨਹੀਂ, ਜਦੋਂ ਇਹ ਸੜਕ ਪੱਧਰੀ ਹੋ ਰਹੀ ਹੈ ਨਾ, ਤੁਹਾਨੂੰ ਲੱਗਦਾ ਕਿ ਅੱਗੇ ਟੋਇਆਂ ਤੋਂ ਰਾਹਤ ਹੋ ਜਾਏਗੀ?
ਹਾਂਜੀ, ਟੋਇਆਂ ਤੋਂ ਰਾਹਤ ਤਾਂ ਮਿਲੇਗੀ। ਅੱਗੇ ਡਿੱਗਣ ਦਾ ਡਰ ਆ, ਟੋਏ ਟੱਪੇ ਜਿੱਦਾਂ ਮਰਜ਼ੀ ਹੁੰਦਾ।